ਆਸਤਾਨੇ ਸ਼ਹਾਦਤ ਦਾ ਜ਼ਿਕਰ ਕਰਦਿਆਂ ਹੋਇਆ ਸ਼ਹਾਦਤ ਦੇ ਸਫ਼ਰ ਉੱਤੇ ਤੁਰਦਿਆਂ ਹੋਇਆ ਅਗਲੇ ਪੜਾ ਕੁਮਾ ਮਾਸ਼ਕੀ ਵਿਖੇ ਪਹੁੰਚੇ ਹੋਏ ਆ ਹੁਣ ਉਹ ਛੰਨ ਦਿਖਾਵਾਂਗੇ ਉਹ ਸਥਾਨ ਦਿਖਾਵਾਂਗੇ ਜਿੱਥੇ ਉਸ ਸਮੇਂ ਛੰਨ ਸੀ ਉਹ ਝੌਂਪੜੀ ਸੀ ਜਿੱਥੇ ਕੇ ਖੁਦ ਕੁਮਾ ਮਾਸ਼ਕੀ ਰਹਿ ਆ ਕਰਦੇ ਸਨ ਬੇੜੀ ਚਲਾਉਣ ਦਾ ਕੰਮ ਕਰਦੇ ਸੀ ਬੇੜੀ ਦੇ ਮਲਾਹ ਸੀ ਸਤਲੁਜ ਚ ਬੇੜੀ ਚੱਲਦੀ ਸੀ ਤੇ ਉੱਥੇ ਆ ਕੇ ਉਹ ਰਾਤ गुजारਦੇ ਸਨ ਸਰਸਾ ਦੇ ਨਦੀ ਦੇ ਕਿਨਾਰੇ ਚੱਲਦੇ ਆ ਕਿ ਚੱਲਦੇ ਆ ਛੋਟੇ ਸਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇਸੇ ਛਾਂ ਦੇ ਵਿੱਚ ਪਹੁੰਚੇ ਸੀ ਅੰਦਰ ਉਹ ਜਗ੍ਹਾ ਮੌਜੂਦ ਆ ਜਿੱਥੇ ਕਿ ਸ੍ਰੀ ਗੁਰਗ੍ਰੰਥ ਸਾਹਿਬ ਜੀ ਦਾ ਹੁਣ ਪ੍ਰਕਾਸ਼ ਕੀਤਾ ਹੋਇਆ ਹੈ ਜਿੱਥੇ ਪਹਿਲਾਂ ਉਹ ਛੰਨ ਮੌਜੂਦ ਸੀਗੀ ਅੰਦਰ ਚੱਲਦੇ ਆ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਉਹ ਦਰਸ਼ਨ ਕਰਾਉਣੇ ਆ ਉਸੇ ਸਥਾਨ ਦੇ ਇਹ ਬਿਲਕੁਲ ਇਹ ਰਸਤਾ ਉਸ ਸਮੇਂ ਜੇ ਕਹੀਏ ਕਿ ਪੂਰਾ ਇੱਕ ਜੰਗਲ ਦਾ ਰਸਤਾ ਸੀ ਇੱਕ ਜੰਗਲ ਸੀ ਪੂਰਾ ਇੱਥੇ ਤੇ ਕੰਡਾ ਸੀਗਾ ਸਤਲੂਜ ਦਾ ਸਤਲੁਜ ਬਿਲਕੁਲ ਨਾਲ ਵਗਦਾ ਉਸ ਥਾਂ ਤੇ ਵੀ ਜਾਵਾਂਗੇ ਕੰਡਾ ਸੀ ਸਤਲੁਜ ਦਾ ਤੇ ਬਿਲਕੁਲ ਇੱਥੋਂ ਥੋੜੀ ਦੂਰ ਹੈ ਕਰੀਬਨ 1.5 ਕਿਲੋਮੀਟਰ ਦੂਰੀ ਦੇ ਉੱਤੇ ਸਰਸਾ ਨਦੀ ਆ ਜਿਹੜੀ ਉਹ ਵੀ ਵਗਦੀ ਸੀ ਇਸ ਥਾਂ ਜਿੱਥੇ ਅੰਦਰ ਪ੍ਰਕਾਸ਼ ਹੋਇਆ ਹੋਇਆ ਇਸ ਥਾਂ ਤੇ ਜਿਹੜਾ ਉਸ ਸਮੇਂ ਉਹ ਛੰਨ ਮੌਜੂਦ ਸੀ ਇਤਿਹਾਸ ਵੀ ਇੱਥੇ ਜਿਹੜਾ ਲਿਖਿਆ ਹੋਇਆ ਯਾਦਗਾਰ ਇਤਿਹਾਸ ਆ ਤਾਂ ਕਿ ਲੋਕ ਇੱਥੇ ਪੜ ਸਕਣ ਕਿਉਂਕਿ ਇਹ ਜਿਹੜੀ ਸਤਪੋ ਦੀ ਜਿਹੜੀ ਇਹ ਰਾਤ ਸੀਗੀ ਜਦ ਇੱਥੇ ਛੋਟੇ ਸਾਹਿਬ ਜਦੇ ਜਿਹੜੇ ਨੇ ਮਾਤਾ ਗੁਜਰੀ ਜੀ ਨਾਲ ਇੱਥੇ ਪਹੁੰਚਦੇ ਨੇ ਇੱਥੇ ਹੀ ਐਸੇ ਥਾਂ ਦੇ ਉੱਤੇ ਉਹਨਾਂ ਨੂੰ ਬਾਬਾ ਕੁੰਮਾ ਮਾਸ਼ਕੀ ਮਿਲਦਾ ਜਿਹੜਾ ਆਪਣੀ ਝੌਂਪੜੀ ਦੇ ਵਿੱਚ ਆਪਣੀ ਛਾਂ ਦੇ ਵਿੱਚ ਉਹਨਾਂ ਨੂੰ ਇੱਕ ਰਾਤ ਰੱਖਦਾ ਏ ਤੇ ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਉਸ ਥਾਨ ਦੇ ਵੀ ਅੰਦਰ ਤੁਸੀਂ ਜੇਕਰ ਦੇਖੋ ਤਾਂ ਪ੍ਰਕਾਸ਼ ਹੋਇਆ ਹੈ ਮਹਾਰਾਜ ਦਾ ਪ੍ਰਕਾਸ਼ ਹੈ ਅੰਦਰ ਜਿੱਥੇ ਜਿਹੜੀ ਬਾਬਾ ਕੁੰਮਾ ਮਾਸ਼ਕੀ ਦੀ ਛਾਂ ਸੀ ਪਿੰਡ ਚੱਕਟੇਰਾ ਦਾ ਏਰੀਆ ਆ। ਇਸ ਥਾਂ ਤੇ ਸ਼ਾਨ ਹੁੰਦੀ ਸੀ ਜਿੱਥੇ ਆ ਕੇ ਛੋਟੇ ਸਾਹਿਬ ਜੀ ਅਤੇ ਮਾਤਾ ਗੁਜਰੀ ਜੀ ਨੇ ਇੱਕ ਰਾਤ ਦਾ ਸਮਾਂ ਜਿਹੜਾ ਬਤੀਤ ਕੀਤਾ, ਇੱਕ ਰਾਤ ਜਿਹੜੀ ਇੱਥੇ ਕੱਟੀ। ਸਲਾਵਾ ਕੁਝ ਸਮਾਨ ਜਿਹੜਾ ਸਰਸਾ ਨਦੀ ਚੋਂ ਜਿਹੜਾ ਨਿਕਲਿਆ ਸੀ ਉਹ ਵੀ ਇੱਥੇ ਹੀ ਮੌਜੂਦ ਹੈ। ਉਹਦੇ ਵੀ ਆਪਾਂ ਦਰਸ਼ਨ ਕਰਾਂਗੇ ਤੇ ਇੱਥੇ ਇੱਕ ਕਿਰਪਾਨ ਹੈ ਜਿਹੜੀ ਕਿ ਸਰਸਾ ਨਦੀ ਚੋਂ ਉਸ ਸਮੇਂ ਕਿਤੇ ਜੰਗ ਦੇ ਟਾਈਮ ਜਿਹੜੀ ਉਹ ਡਿੱਗੀ ਹੋਣੀ ਉਹ ਕਿਰਪਾਨ ਹਜੇ ਵੀ ਇੱਥੇ ਮੌਜੂਦ ਹੈ ਪਿੰਡ ਵਾਸੀਆਂ ਨੂੰ ਜਦ ਮਿਲੀ ਹੈ ਤਾਂ ਗੁਰਦੁਆਰਾ ਸਾਹਿਬ ਨੂੰ ਪੇਂਟ ਕੀਤੀ ਗਈ ਹੈ ਉੱਥੇ ਹੀ ਇਸ ਦੇ ਨਾਲ ਨਾਲ ਇੱਕ ਸਰਬ ਲੋਹ ਦਾ ਬਾਟਾ ਵੀ ਹੈ ਜਿਹੜਾ ਕਿ ਉਸੇ ਸਰਸਾ ਨਦੀ ਦੇ ਵਿੱਚੋਂ ਜਿਹੜਾ ਨਿਕਲੇ ਆਇਆ ਇੱਥੇ ਰੱਖਿਆ ਗਿਆ ਹੈ ਤਾਂ ਕਿ ਸੰਗਤਾਂ ਆ ਕੇ ਦਰਸ਼ਨ ਕਰ ਸਕਣ ਇੱਥੇ ਇਸ ਨੂੰ ਦੇਖ ਕੇ ਤੁਸੀਂ ਆਪ ਖੁਦ ਦੇਖ ਸਕਦੇ ਹੋ ਕਿ ਸਰਬ ਲੋਹ ਦਾ ਉਹ ਬਾਟਾ ਤੇ ਉਹ ਕਿਰਪਾਨ ਜਿਹੜੀ ਕਿ ਹੁਣ ਪੂਰੀ ਤਰ੍ਹਾਂ ਗਲ ਚੁੱਕੀ ਸੀ ਜੰਗ ਦਾ ਉਹ ਮਾਹੌਲ ਜੰਗ ਦਾ ਉਹ ਜ਼ਿਕਰ ਇਹ ਖੁਦ ਬਿਆਨ ਕਰਦੀਆਂ ਨੇ ਉਸ ਸਮੇਂ ਨੂੰ ਬਿਆਨ ਕਰਦੀਆਂ ਜਿੱਥੇ ਕਿ ਅੱਜ ਜਿਹੜਾ ਇੱਥੇ ਇਸੇ ਪਿੰਡ ਦੇ ਵਿੱਚ ਨਿਸ਼ਾਨੀ ਵਜੋਂ ਰੱਖੀ ਗਈ ਹੈ ਵਕਫ ਵਕ ਪਿੰਡ ਵਾਸੀਆਂ ਨੂੰ ਜਿਹੜੀ ਹੈ ਇਹ ਕਿਰਪਾਨ ਤੇ ਬਾਟਾ ਸਮੇਂ-ਸਮੇਂ ਸਰ ਮਿਲਦਾ ਰਿਹਾ ਜੇਕਰ ਕਿਰਪਾਨ ਦੀ ਗੱਲ ਕੀਤੀ ਜਾਵੇ ਤਾਂ 2021 ਦੇ ਵਿੱਚ ਉਹਨਾਂ ਨੂੰ ਇਹ ਪ੍ਰਾਪਤ ਹੋਈ ਜਿਹੜੀ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ ਤੇ ਬਾਟਾ 2000 ਜਿਹੜਾ 5 ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਨੂੰ ਇਹ ਪੇਂਟ ਕੀਤਾ ਗਿਆ ਸੀ ਜਿਹੜਾ ਕਿ ਨਦੀ ਦੇ ਕੰਢਿਓਂ ਸਰਸਾ ਚੋਂ ਜਿਹੜਾ ਨਿਕਲਿਆ ਸੀਗਾ ਸੋ ਇਹ ਸਥਾਨ ਸੀਗਾ ਜਿੱਥੇ ਕਿ ਇੱਕ ਰਾਤ ਜਿਹੜੀ ਬਤੀਤ ਕੀਤੀ ਜਾਂਦੀ ਆ ਛੋਟੇ ਸਾਹਿਬ ਜਾਦਿਆ ਤੇ ਮਾਤਾ ਗੁਜਰੀ ਜੀ ਵੱਲੋਂ ਕੁੰਮਾ ਮਸ਼ਕੀ ਦੀ ਛੰਨ ਦੇ ਵਿੱਚ ਉਹ ਚੌਪੜੀ ਦੇ ਵਿੱਚ ਇੱਥੇ ਕਿ ਉਹਨਾਂ ਨੂੰ ਜੰਗਲ ਦੇ ਵਿੱਚ ਦੂਰ ਇੱਕ ਤੀਵਾਵਲ ਦਾ ਦੇਖਿਆ ਉਸ ਚੌਪੜੀ ਦੇ ਵਿੱਚ ਉੱਥੇ ਆਏ ਤੇ ਪਹੁੰਚੇ ਇਸੇ ਜਗ੍ਹਾ ਤੋਂ ਇਸੇ ਸਥਾਨ ਤੋਂ ਅਠ ਪੌਦੀ ਸਵੇਰ ਜਿਹੜਾ ਗੰਗੂ ਆ ਉਹ ਪਹੁੰਚਦਾ ਲੱਭਦਾ ਹੋਇਆ ਤੇ ਤੋਂ ਹੀ ਜਦ ਦਰਸ਼ਨ ਕਰਦਾ ਛੋੜੇ ਸਾਹਿਬ ਜਦੇ ਦੇ ਮਾਤਾ ਗੁਜਰੀ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦਾ ਤੇ ਖੁਦ ਬਾਬਾ ਕੁੰਮਾ ਮਸ਼ਕੀ ਉਹਨਾਂ ਨੂੰ ਆਪਣੀ ਬੇੜੀ ਦੇ ਵਿੱਚ ਦੂਜੇ ਕੰਡੇ ਲਾਉਂਦੇ ਨੇ ਆਪਾਂ ਦਰਸ਼ਨ ਕਰਦੇ ਹਾਂ ਉਸ ਜਗ੍ਹਾ ਤੇ ਜਾ ਕੇ ਵੀ ਉਸ ਸਤਲੁਜ ਦੇ ਵੀ ਜਿੱਥੇ ਕੇ ਪਹਿਲਾਂ ਬੇੜੀਆਂ ਚੱਲਦੇ ਸੀ ਅੱਜ ਵੀ ਉਹੀ ਜਿਹੜਾ ਸਥਾਨ ਉੱਥੇ ਮੌਜੂਦ ਹੈ ਉੱਥੇ ਵੀ ਚੱਲਦੇ ਆ ਠਾਠਾ ਮਾਰਦਾ ਇਹ ਸਤਲੁਜ ਉਸ ਸਮੇਂ ਦੀ ਗਵਾਹੀ ਦਿੰਦਾ ਜਦੋਂ ਕੁੰਮਾ ਮਸ਼ਕੀ ਜੀ ਆਪਣੀ ਬੇੜੀ ਐਸੇ ਸਤਲੁਜ ਦੇ ਵਿੱਚ ਚਲਾਇਆ ਕਰਦੇ ਸਨ ਸਤਲੁਜ ਤੋਂ ਥੋੜੀ ਦੂਰੇ ਕੁੰਮਾ ਮਾਸ਼ਕੀ ਦੀ ਛੰਨ ਸੀ ਜਿੱਥੇ ਛੋੜੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਸੱਤ ਪੋ ਦੀ ਰਾਤ ਰੁਕਦੇ ਨੇ ਅੱਠ ਪੋ ਨੂੰ ਸਵੇਰੇ ਗੰਗੂ ਬ੍ਰਾਹਮਣ ਲੱਭਦਾ ਹੋਇਆ ਇਸ ਸਥਾਨ ਤੇ ਪੁੱਜਦਾ ਏ ਕੁੰਮਾ ਮਾਸ਼ਕੀ ਜੀ ਨਾਲ ਗੱਲ ਕਰਨ ਤੋਂ ਬਾਅਦ ਕੁੰਮਾ ਮਾਸ਼ਕੀ ਜੀ ਛੋੜੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਕੋਲ ਗੰਗੂ ਬ੍ਰਾਹਮਣ ਨੂੰ ਲੈ ਜਾਂਦੇ ਨੇ ਫਿਰ ਕੁੰਮਾ ਮਾਸ਼ਕੀ ਆਪਣੀ ਬੇੜੀ ਦੇ ਵਿੱਚ ਛੋੜੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਅਤੇ ਗੰਗੂ ਬ੍ਰਾਹਮਣ ਨੂੰ ਸਰਸਾ ਪਾਰ ਲਾਉਂਦੇ ਨੇ ਕਿਉਂਕਿ ਉਹ ਪਹਿਲਾਂ ਸਰਸਾ ਪਾਰ ਨਹੀਂ ਕਰ ਪਾਏ ਸੀ ਦਰਸਾ ਪਾਰ ਲਾ ਕੇ ਉਹਨਾਂ ਨੇ ਦੂਸਰੇ ਬੰਨੇ ਉਹਨਾਂ ਨੂੰ ਪਛਾਤਾ ਸੀ ਹੁਣ ਅਸੀਂ ਉਹ ਦੂਸਰੇ ਕੰਡੇ ਜਾਵਾਂਗੇ ਦੂਸਰੇ ਬੰਨੇ ਜਾਵਾਂਗੇ ਜਿੱਥੇ ਛੋੜੇ ਸਾਹਿਬ ਜਾਦੇ ਅਤੇ ਮਾਤਾ ਗੁਜਰੀ ਜੀ ਅਤੇ ਗੰਗੂ ਬ੍ਰਾਹਮਣ ਨੂੰ ਕੁੰਮਾ ਮਸ਼ਕੀ ਜੀ ਨੇ ਉਤਾਰਿਆ ਸੀ ਇਸ ਸਮੇਂ ਅਸੀਂ ਗੁਰਦੁਆਰਾ ਪਿਲਕਣ ਸਾਹਿਬ ਵਿਖੇ ਮੌਜੂਦ ਆ ਪਿਲਕਣ ਸਾਹਿਬ ਉਹ ਥਾਂ ਜਿੱਥੇ ਕਿ ਛੋਟੇ ਸਾਹਿਬ ਜਾਦੇ ਅਤੇ ਮਾਤਾ ਗੁਜਰੀ ਜੀ ਨਦੀ ਪਾਰ ਕਰਕੇ ਪਹੁੰਚੇ ਕੁੰਮਾ ਮਸ਼ਕੀ ਉਹਨਾਂ ਨੂੰ ਆਪਣੀ 베ੜੀ ਦੇ ਵਿੱਚ ਇਸੇ ਥਾਤੇ ਲੈ ਕੇ ਆਇਆ ਸੀ ਗੰਗੂ ਬ੍ਰਾਹਮਣ ਵੀ ਉਹਨਾਂ ਦੇ ਨਾਲ ਮੌਜੂਦ ਸੀ ਜਦ 베ੜੀ ਨੂੰ ਇਸੇ ਦਰਖਤ ਦੇ ਨਾਲ ਬੰਨਿਆ ਗਿਆ ਸੀ ਇੱਥੇ ਹੀ ਆ ਕੇ ਜਦ ਨਦੀ ਪਾਰ ਕਰਕੇ 베ੜੀ ਨੂੰ ਲਿਆਂਦਾ ਗਿਆ ਇਸੇ ਦਰਖਤ ਨਾਲ 베ੜੀ ਨੂੰ ਬੰਨਿਆ ਗਿਆ ਤੇ ਫਿਰ ਇਸੇ ਥਾ ਉੱਤੇ ਕੁਝ ਸਮਾਂ ਛੋਟੇ ਸਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਰੋਕੇ ਗੰਗੂ ਬ੍ਰਾਹਮਣ ਵੀ ਇੱਥੇ ਉਹਨਾਂ ਦੇ ਨਾਲ ਰੋਕੇ ਆ ਤੇ ਫਿਰ ਇਸੇ ਦਰਖਤ ਦੇ ਥੱਲੇ ਬੈਠਣ ਤੋਂ ਬਾਅਦ ਕੁਝ ਸਮਾਂ ਬਤੀਤ ਕਰਨ ਤੋਂ ਬਾਅਦ ਉਹ ਅਗਲੇ ਪੜਾਅ ਵੱਲ ਵਧ ਗਏ ਪਿਲਕਣ ਦਾ ਇਹ ਦਰਖਤ ਹੈ ਇਸ ਕਰਕੇ ਇਸ ਥਾਂ ਦਾ ਨਾਮ ਪਿਲਕਣ ਸਾਹਿਬ ਪਿਆ ਗੁਰਦੁਆਰਾ ਪਿਲਕਣ ਸਾਹਿਬ ਇੱਥੇ ਮੌਜੂਦ ਆ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਉਸਾਰਿਆ ਗਿਆ ਹੈ ਪਰ ਇਸ ਦਰਖਤ ਨੂੰ ਅੱਜ ਵੀ ਲੋਕ ਆ ਕੇ ਨਮਸਕਾਰ ਕਰਦੇ ਨੇ ਕਿਉਂਕਿ ਇੱਥੇ ਛੋਟੇ ਸਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਚਰਨ ਪਏ ਸਨ ਇਸੇ ਥਾਂ ਤੋਂ ਸ਼੍ਰੀ ਗੁਰਗੰਨ ਸਾਹਿਬ ਜੀ ਵੀ ਸ਼ਿਸ਼ੋਭਿਤ ਨੇ ਸੰਗਤਾਂ ਦਰਸ਼ਨ ਕਰਦਿਆਂ ਨੇ ਆਉਂਦੀਆਂ ਨੇ ਤੇ ਇੱਥੋਂ ਹੀ ਫਿਰ ਛੋਟੇ ਸਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਆਪਣਾ ਅਗਲਾ ਪੜਾ ਪਾਰ ਕਰਦੇ ਨੇ ਅਗਲੇ ਪੜਾਵਲ ਵਾਦੇ ਨੇ ਅਗਲਾ ਪੜਾਉ ਉਹਨਾਂ ਦਾ ਸੀ ਐਵੇਂ ਸਾਹਿਬ ਅੱਜ ਅਸੀਂ ਇਸ ਥਾਂ ਦੇ ਦਰਸ਼ਨ ਕਰ ਰਹੇ ਹਾਂ ਕਿਉਂਕਿ ਪਹਿਲਾਂ ਕੋਮਾ ਮਛਕੀ ਪਹੁੰਚੇ ਕੋਮਾ ਮਛਕੀ ਤੋਂ ਜਿਹੜਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਪਾਰ ਨਹੀਂ ਕਰ ਪਾਏ ਸੀ ਸਰਸਾ ਨਦੀ ਨੂੰ ਤੇ ਉਸ ਨਦੀ ਨੂੰ ਖੁਦ ਕੋਮਾ ਮਛਕੀ ਨੇ ਆਪਣੀ ਕਿਸ਼ਤੀ ਦੇ ਵਿੱਚ ਆਪਣੀ ਬੇੜੀ ਦੇ ਵਿੱਚ ਪਾਰ ਕਰਾਇਆ ਗੰਗੂ ਬ੍ਰਾਹਮਣ ਦੇ ਨਾਲ ਇਸ ਥਾਂ ਤੇ ਪਹੁੰਚੇ ਇਸ ਥਾਂ ਤੋਂ ਫਿਰ ਆਪਣੇ ਅਗਲੇ ਪੜਾਵਲ ਵਧੇ ਸਾਡਾ ਵੀ ਅਗਲਾ ਪੜਾ ਐਮੀ ਸਾਹਿਬ ਹੈ ਜਿੱਥੇ ਗੰਗੂ ਬ੍ਰਾਹਮਣ ਆਪਣੇ ਪਿੰਡ ਤੋਂ ਵਾਰ ਛੋਟੇ ਸਾਹਿਬ ਜაძਿਆਂ ਤੇ ਮਾਤਾ ਗੁਜਰੀ ਜੀ ਨੂੰ ਲੈ ਕੇ ਪਹੁੰਚਿਆ ਸੀ ਰਾਤ ਵੇਲੇ ਫਿਰ ਉਹ ਆਪਣੇ ਘਰੇ ਲੈ ਕੇ ਗਿਆ ਸੀ ਸੋ ਅਸੀਂ ਵੀ ਆਪਣੇ ਹੁਣ ਅਗਲੇ ਪੜਾਵਲ ਵਧਾਂਗੇ ਉਸ ਥਾਂ ਤੇ ਜਾਵਾਂਗੇ ਉੱਥੇ ਦਰਸ਼ਨ ਕਰਾਂਗੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਫਿਲਹਾਲ ਹੁਣ ਮੈਨੂੰ ਜਸਪ੍ਰੀਤ ਸਿੰਘ ਕੈਮਰਾਮੈਨ ਤ੍ਰਿੰਜੇ ਸ਼ਰਮਨ ਨੂੰ ਦੇ ਇਜ਼ਾਜ਼ਤ ਧੰਨਵਾਦ